ਤੁਹਾਡਾ ਸਭ ਦਾ ਸਵਾਗਤ ਆ Baba Haridas stud farm channel ਤੇ। ਜਿੰਨੇ ਦੋਸਤ ਮਿੱਤਰ ਆਪਣਾ YouTube ਤੇ Facebook ਤੇ ਜੁੜੇ ਆ, ਆਸ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਮਿੱਤਰੋ ਆਪਾਂ ਤੁਹਾਡੇ ਲਈ ਬਹੁਤ ਚੰਗੇ ਤਿੰਨ ਜਾਨਵਰ ਲੈ ਕੇ ਆਏ ਆ। ਇੱਕ ਮਾਰਵਾੜੀ ਘੋੜੀ ਆ ਤੇ ਦੋ ਮਾਰਵਾੜੀ ਵਛੇਰੇ। ਤਿੰਨਾਂ ਜਾਨਵਰਾਂ ਦੀ ਆਪਾਂ ਫੁੱਲ ਡਿਟੇਲ, ਕੀ ਮੁੱਲ ਵਾੜੀ ਆ, ਕੀ ਪੋਜੀਸ਼ਨ ਆ, ਕਿਹੜਾ ਏਰੀਆ ਬਾਈ ਵਰਗਿਆਂ ਦਾ, ਕੀ ਕੱਦ ਕਾਠ ਆ, ਕੀ ਮੁੱਲ ਵਾੜੀ ਆ, ਸਾਰਾ ਕੁਝ ਆਪਾਂ ਵੀਡੀਓ ਵਿੱਚ ਕਲੀਅਰ ਕਰਾਂਗੇ। ਇਸ ਲਈ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਤੇ ਜਿਹੜੇ ਦੋਸਤ ਮਿੱਤਰ ਆਪਣੇ ਚੈਨਲ ਤੇ ਆ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਾਂ ਤੁਹਾਡੇ ਲਈ ਰੋਜ਼ ਇਦਾਂ ਸੇਲ ਵਾਲੇ ਜਾਨਵਰਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜੇ ਕਿਸੇ ਵੀਰ ਨੇ ਆਪਣੇ ਜਾਨਵਰ ਦੀ ਐਡ ਕਰਵਾਉਣੀ ਹੋਵੇ ਤਾਂ ਵੀਡੀਓ ਦੇ ਲਾਸਟ ਤੇ ਆਪਣਾ ਨੰਬਰ ਚੱਲਦਾ, ਉੱਥੇ ਤੁਸੀਂ ਆਪਣੇ ਨਾਲ ਸੰਪਰਕ ਕਰਕੇ ਐਡ ਕਰਵਾ ਸਕਦੇ ਹੋ। ਹੁਣ ਗੱਲ ਕਰਦੇ ਹਾਂ ਆਪਾਂ ਮਾਰਵਾੜੀ ਘੋੜੀ ਬਾਰੇ। ਮਾਲਕ ਵੀਰਾਂ ਨੇ 3 ਸਾਲ ਉਮਰ ਦੱਸੀ ਹੈ ਇਹਦੀ, 60 ਪਲੱਸ ਹਾਈਟ ਆ, ਬਾਲ ਭੌਰੀਆਂ ਦੀ ਕਲੀਅਰ ਆ, ਬਾਡੀ ਸਟਰਕਚਰ ਬਹੁਤ ਸੋਹਣਾ, ਕੰਨਾਂ ਕੁੰਨਾਂ ਦੀ ਸ਼ੌਕੀਨ ਆ ਘੋੜੀ, ਧੌਣ ਧੂੰ ਦੀ ਲੰਬਾਈ ਬਹੁਤ ਚੰਗੀ ਆ, ਚੰਗੇ ਬੱਚੇ ਦੇਣ ਵਾਲੀ ਆ। ਮਗਰ ਤੁਸੀਂ ਰਿਜ਼ਲਟ ਚੈੱਕ ਕਰ ਹੀ ਸਕਦੇ ਹੋ। ਤੇ ਹੁਣ ਇਹ ਦੁਬਾਰਾ 2.5 ਤੋਂ 3 ਮਹੀਨਿਆਂ ਦੀ ਗੱਭਣ ਹੈਗੀ। ਬਾਈ ਕਹਿੰਦਾ ਹਜੇ ਆਪਾਂ ਚੈੱਕ ਨਹੀਂ ਕਰਵਾਈ, ਤੁਸੀਂ ਚੈੱਕ ਕਰਵਾ ਸਕਦੇ ਹੋ। ਤੇ ਮਗਰ ਬਹੁਤ ਸੋਹਣਾ ਵਛੇਰਾ ਇਹਦੇ। ਤੇ ਦੋਨੇ ਜਾਨਵਰ ਬਾਈ ਵਰਗਿਆਂ ਨੇ ਸੇਲ ਕਰਨੇ ਆ। ਜੇ ਕੋਈ ਬੰਦਾ ਇਕੱਲਾ ਵਛੇਰਾ ਲੈਣ 'ਚ ਇੰਟਰਸਟ ਹੋਵੇ ਤਾਂ ਉਹ ਬਾਈ ਵਰਗਿਆਂ ਨਾਲ ਸੰਪਰਕ ਕਰਕੇ ਵਛੇਰਾ ਵੀ ਖਰੀਦ ਸਕਦਾ। ਆਪਾਂ ਇਸ ਘੋੜੀ ਦੀ ਪਹਿਲਾਂ ਵੀ ਐਡ ਲਾਈ ਸੀਗੀ, ਉਦੋਂ ਬਹੁਤ ਬੰਦਿਆਂ ਦੇ ਫੋਨ ਆਏ ਸੀ ਇਕੱਲਾ ਵਛੇਰੇ ਵਾਸਤੇ, ਪਰ ਬਾਈ ਕਹਿੰਦਾ ਉਦੋਂ ਵਛੇਰਾ ਛੋਟਾ ਸੀ, ਆਪਾਂ ਤਾਂ ਹੀ ਸੇਲ ਨਹੀਂ ਕੀਤਾ। ਜੇ ਹੁਣ ਕਿਸੇ ਬੰਦੇ ਨੇ ਇਕੱਲਾ ਵਛੇਰਾ ਲੈਣਾ ਹੋਇਆ, ਬਾਈ ਵਰਗੇ ਸੇਲ ਕਰ ਦੇਣਗੇ। ਏਰੀਆ ਬਾਈ ਵਰਗਿਆਂ ਦਾ ਹੈਗਾ ਫਗਵਾੜਾ। ਤੇ ਆ ਜਿਹੜਾ ਮਿੱਤਰੋ ਤੁਸੀਂ ਸਕਰੀਨ ਤੇ ਕਾਲਾ ਘੋੜਾ ਦੇਖ ਰਹੇ ਹੋ, ਇਸ ਘੋੜੀ ਤੋਂ ਦੁਬਾਰਾ ਮੇਟ ਕਰਵਾਈ ਹੋਈ ਆ, 2.5 ਤੋਂ 3 ਮਹੀਨਿਆਂ ਦੀ ਗੱਭਣ ਆ। ਤੇ ਜੇ ਆਪਾਂ ਇਸ ਘੋੜੀ ਦੇ ਮੁੱਲ ਦੀ ਗੱਲ ਕਰੀਏ ਤਾਂ 2.5 ਲੱਖ ਰੁਪਈਆ ਜੋੜੇ ਦਾ ਮੁੱਲ ਕਰਦੇ ਆ ਮਾਲਕ ਵੀਰ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਜੇ ਤੁਸੀਂ ਇਕੱਲਾ ਵਛੇਰਾ ਲੈਣਾ ਤਾਂ ਉਹਦਾ ਰੇਟ ਮਾਲਕ ਵੀਰ ਤੁਹਾਨੂੰ ਫੋਨ ਤੇ ਦੱਸ ਦੇਣਗੇ। ਆਪਾਂ ਬਾਈਆਂ ਦਾ ਸਕਰੀਨ ਤੇ ਨੰਬਰ ਦਿੱਤਾ ਹੋਇਆ, ਉਹ ਤੁਸੀਂ ਬਾਈ ਨਾਲ ਸੰਪਰਕ ਕਰਕੇ ਬਾਕੀ ਦੀ ਜਾਣਕਾਰੀ ਲੈ ਸਕਦੇ ਹੋ। ਘੋੜੀ ਸਵਾਰੀ ਸੂਰੀ ਦੀ ਬਹੁਤ ਚੰਗੀ ਆ, ਹੱਡਾਂ ਪੈਰਾਂ ਦੀ ਮਜ਼ਬੂਤ ਆ, ਚੰਗੇ ਬੱਚੇ ਦੇਣ ਵਾਲੀ ਆ। ਜਿਹੜੇ ਬੰਦੇ ਨੂੰ ਹੋਇਆ ਇੰਟਰਸਟ, ਬਾਈ ਨਾਲ ਸੰਪਰਕ ਕਰਕੇ ਬਾਕੀ ਦੀ ਜਾਣਕਾਰੀ ਲੈ ਸਕਦੇ ਹੋ। ਤੇ ਇੱਕ ਮਿੱਤਰੋ ਤੁਹਾਡੇ ਲਈ ਆਪਾਂ ਬਹੁਤ ਸੋਹਣਾ ਮਾਰਵਾੜੀ ਵਛੇਰਾ ਲੈ ਕੇ ਆਏ ਆ। ਇਹ ਉੱਡਣੇ ਬਾਜ਼ ਦਾ ਬੱਚਾ ਹੈਗਾ ਤੇ ਮਾਂ ਇਹਦੀ ਹੈਗੀ ਆ ਰਤਨਾਕਰ ਵਾਲੀ ਲਾਈਨ ਚੋਂ। 12 ਕੁ ਮਹੀਨੇ ਉਮਰ ਦੱਸੀ ਆ ਮਾਲਕ ਵੀਰਾਂ ਨੇ, ਬਾਲ ਭੌਰੀਆਂ ਦਾ ਕਲੀਅਰ ਆ। ਤੇ ਜੇ ਆਪਾਂ ਏਰੀਏ ਦੀ ਗੱਲ ਕਰੀਏ ਤਾਂ ਬਾਈ ਵਰਗਿਆਂ ਦਾ ਏਰੀਆ ਹੈਗਾ ਨਵਾਂ ਸ਼ਹਿਰ। ਤੇ ਮੁੱਲ ਮਾਲਕ ਵੀਰ ਇਹਦਾ ਕਰਨਗੇ ਫੋਨ ਤੇ। ਕੰਨਾਂ ਕੁੰਨਾਂ ਦਾ ਬਹੁਤ ਸ਼ੌਕੀਨ ਆ, ਧੌਣ ਧੂੰ ਦੀ ਲੰਬਾਈ ਚੰਗੀ ਆ, ਹੱਡਾਂ ਪੈਰਾਂ ਦਾ ਵੀ ਮਜ਼ਬੂਤ ਆ, ਆਉਣ ਵਾਲੇ ਸਮੇਂ 'ਚ ਚੰਗਾ ਸਟਾਲੀਅਨ ਬਣੂਗਾ। ਤੇ ਚਾਰੇ ਪੈਰ ਚਿੱਟੇ ਆ, ਮੱਥੇ ਪਟਾ। ਤੇ ਬਾਕੀ ਆਪਾਂ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਦਿੱਤਾ ਹੋਇਆ, ਇਹਦੇ ਬਾਰੇ ਹੋਰ ਜਾਣਕਾਰੀ ਲਈ ਤੁਸੀਂ ਬਾਈ ਨਾਲ ਸੰਪਰਕ ਕਰਕੇ ਬਾਕੀ ਸਾਰੀ ਜਾਣਕਾਰੀ ਲੈ ਸਕਦੇ ਹੋ। ਤੇ ਇੱਕ ਮਿੱਤਰੋ ਤੁਹਾਡੇ ਲਈ ਆਪਾਂ ਮਾਰਵਾੜੀ ਘੋੜਾ ਲੈ ਕੇ ਆਏ ਆ। ਇਹਦੀ 3 ਸਾਲ ਉਮਰ ਦੱਸੀ ਆ ਮਾਲਕ ਵੀਰਾਂ ਨੇ, 60 ਪਲੱਸ ਹਾਈਟ ਆ, ਬਾਲ ਭੌਰੀਆਂ ਦਾ ਇਹ ਵੀ ਕਲੀਅਰ ਆ, ਇਹਦੇ ਤਿੰਨ ਪੈਰ ਚਿੱਟੇ ਆ।
ਤੇ ਜੇ ਏਰੀਏ ਦੀ ਗੱਲ ਕਰੀਏ ਤਾਂ ਏਰੀਆ ਬਾਈ ਯਾਰ ਕਹਿੰਦਾ ਹੈਗਾ ਮਾਨਸਾ। ਤੇ ਮੁੱਲ ਕਰਦੇ ਆ ਮਾਲਕ ਵੀਰ 1 ਲੱਖ ਰੁਪਈਆ, ਅਨਨੋਨ ਬਲੱਡ ਲਾਈਨ ਦਾ। ਤੇ ਕੰਨਾਂ ਕੁੰਨਾਂ ਦਾ ਬਹੁਤ ਸ਼ੌਕੀਨ ਆ, ਬਹੁਤ ਸੋਹਣਾ ਕੁੰਡੀ ਵਾਲਾ ਕੰਨ ਲੱਗਿਆ ਹੋਇਆ। ਧੌਣ ਧੂੰ ਦੀ ਲੰਬਾਈ ਵੀ ਚੰਗੀ ਆ, ਹੱਡਾਂ ਪੈਰਾਂ ਦਾ ਮਜ਼ਬੂਤ ਆ। ਤੇ ਜਿਹੜੇ ਬੰਦੇ ਨੂੰ ਹੋਇਆ ਇੰਟਰਸਟ, ਉਹ ਤੁਸੀਂ ਬਾਈ ਨਾਲ ਸੰਪਰਕ ਕਰਕੇ ਬਾਕੀ ਦੀ ਜਾਣਕਾਰੀ ਤੁਸੀਂ ਬਾਈ ਤੋਂ ਲੈ ਸਕਦੇ ਹੋ। ਇਹ ਵੀਡੀਓ ਅੱਗੇ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ, ਤਾਂ ਜੋ ਕੋਈ ਵੀਰ ਚੰਗੇ ਜਾਨਵਰ ਦੀ ਭਾਲ ਵਿੱਚ ਹੋਵੇ, ਉਸ ਤੱਕ ਵੀਡੀਓ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਆਪਣੇ ਜਾਨਵਰ ਦੀ ਐਡ ਕਰਵਾਉਣੀ ਹੋਵੇ ਤਾਂ ਵੀਡੀਓ ਦੇ ਨੰਬਰ ਚੱਲੀ ਜਾਂਦਾ ਆਪਣਾ, ਉੱਤੇ ਤੁਸੀਂ ਆਪਣੇ ਨਾਲ ਸੰਪਰਕ ਕਰਕੇ ਐਡ ਕਰਵਾ ਸਕਦੇ ਹੋ। ਵੀਡੀਓ ਦੇਖਣ ਲਈ ਧੰਨਵਾਦ ਜੀ।